ਖਾ ਕੇ ਦੁੱਧ ਮਲਾਈਆਂ ਵੇ ਨਿਤ ਯੋਗਾ ਕਸਰਤ ਕਰਦੀ, ਖਾ ਕੇ ਦੁੱਧ ਮਲਾਈਆਂ ਮੈਂ ਨਿਤ ਯੋਗਾ ਕਸਰਤ ਕਰਦੀ। ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ, ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ। ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਸੋਚੀ ਨਾ ਇਸ ਬਾਰੇ ਵੇ ਜੱਟਾਂ ਦੇ ਮੁੰਡਿਆ।
ਹੂੰ,
ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਮੁੰਡਿਆ, ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਕਾਕਿਆ।
ਕੀ ਬਾਤ। ਹਾਂਜੀ, ਅੱਜ ਆਪਾਂ ਬਹੁਤ ਹੀ ਸੋਹਣੇ ਤੁਹਾਨੂੰ ਕਲਾਕਾਰ ਮਿਲਾਉਣੇ ਆ ਜਿਨ੍ਹਾਂ ਦੀ ਆਵਾਜ਼ ਬਹੁਤ ਘੈਂਟ ਆ, ਤੇ ਬਾਕੀ ਆਪਾਂ ਸਾਰੀ ਗੱਲਬਾਤ ਕਰਾਂਗੇ ਇਹਨਾਂ ਨਾਲ ਜ਼ਿੰਦਗੀ ਬਾਰੇ, ਕਿਹੜਾ ਪਿੰਡ ਆ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਾਂ ਜ਼ਰੂਰ ਸਪੋਰਟ ਕਰਨੀ ਆ। ਅ, ਪਹਿਲਾਂ ਹੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਕੀ ਹੈ ਜੀ, ਕਿਹੜਾ ਪਿੰਡ ਆ ਆਪਣਾ?
ਮੇਰਾ ਨਾਮ ਜੀ ਕਰਮਜੀਤ ਕੌਰ।
ਠੀਕ ਹੈ ਜੀ।
ਹਾਂਜੀ, ਤੇ ਜ਼ਿਲ੍ਹਾ ਪਟਿਆਲਾ ਜੀ, ਪਿੰਡ ਭਾਨਰਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਸੁਣਿਆ ਸੀਗਾ ਕਹਿੰਦੇ ਵੀ ਤੁਹਾਡੀ ਆਵਾਜ਼ ਆ ਜਿਹੜੀ ਬਹੁਤ ਘੈਂਟ ਆ ਗਈ, ਤੇ ਮੈਂ ਚਾਹੁੰਦਾ ਵੀ ਆਪਣੇ ਦਰਸ਼ਕਾਂ ਨੂੰ ਥੋੜਾ ਬਹੁਤ ਤੁਸੀਂ ਸੁਣਾਓ ਕੋਈ ਵੀ ਗਾਣਾ ਜਿਹੜਾ ਤੁਹਾਨੂੰ ਵਧੀਆ ਲੱਗਦਾ।
ਹਾਂਜੀ, ਠੀਕ ਠੀਕ ਹੈ ਜੀ। ਰੱਖੀ ਏ ਸਫਾਰੀ ਉਹਨੇ ਖੇਤ ਜਾਣ ਨੂੰ, ਲੰਡੀ ਜੀਪ ਰੱਖੀ ਘੁੰਮਣੇ ਕਮਾਉਣ ਨੂੰ।
ਹੂੰ
ਰੱਖੀ ਏ ਸਫਾਰੀ ਉਹਨੇ ਖੇਤ ਜਾਣ ਨੂੰ, ਲੰਡੀ ਜੀਪ ਰੱਖੀ ਘੁੰਮਣੇ ਕਮਾਉਣ ਨੂੰ।
ਹੂੰ
ਕਾਲੀ ਘੋੜੀ ਰੱਖੀ ਉਹਨੇ ਸ਼ੌਂਕ ਨਾਲ ਹੀ, ਕਾਲੀ ਘੋੜੀ ਰੱਖੀ ਉਹਨੇ ਸ਼ੌਂਕ ਨਾਲ ਹੀ, ਡੋਲੇ ਤੇ ਛਪਾਇਆ ਇੱਕ ਸ਼ੇਰ ਕੁੜੀਓ। ਮੇਰਾ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ।
ਹੂੰ
ਨੀ ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਵੇਖਣੇ ਨੂੰ ਜਮਾਂ ਉਹ ਤਾਂ ਲੱਗਦਾ ਏ ਦੇਸੀ, ਹਾਈ ਕੋਰਟ ਚੰਡੀਗੜ੍ਹ ਕੱਲ ਆਉਂਦੀ ਪੇਸ਼ੀ। ਵੇਖਣੇ ਨੂੰ ਜਮਾਂ ਉਹ ਤਾਂ ਲੱਗਦਾ ਏ ਦੇਸੀ, ਹਾਈ ਕੋਰਟ ਚੰਡੀਗੜ੍ਹ ਕੱਲ ਆਉਂਦੀ ਪੇਸ਼ੀ। ਨੀ ਉਹ ਬਰੀ ਹੋ ਕੇ ਆ ਜਾਵੇ ਕੱਲ ਨੂੰ ਮੈਂ ਮੰਗਦੀ ਆਂ ਖੈਰ ਕੁੜੀਓ। ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਨੀ ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਮੰਨਦਾ ਨੀ ਭੋਰਾ ਉਹ ਤਾਂ ਯਾਰਾਂ ਨਾਲ ਚੱਲੇ, ਇਲਾਕੇ ਵਿੱਚ ਤਾਂ ਨੀ ਆਉਂਦੀ ਪੂਰੀ ਬੱਲੇ ਬੱਲੇ। ਮੰਨਦਾ ਨੀ ਭੋਰਾ ਉਹ ਤਾਂ ਯਾਰਾਂ ਨਾਲ ਚੱਲੇ, ਇਲਾਕੇ ਵਿੱਚ ਤਾਂ ਨੀ ਆਉਂਦੀ ਪੂਰੀ ਬੱਲੇ ਬੱਲੇ। ਨੀ ਉਹ ਦਿਲ ਦਾ ਦਲੇਰ ਕੁੜੀਓ, ਹੁਣ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਨੀ ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਕੰਮੋਂ ਪਟਿਆਲੇ ਵਾਲੀ ਲਿਖੀ ਜਾਵੇ ਗੀਤ ਹੀ, ਭਾਨਰੇ ਦੇ ਹਾਣੀ ਨਾਲ ਪੈ ਗਈ ਐ ਪ੍ਰੀਤ ਨੀ। ਕੰਮੋਂ ਪਟਿਆਲੇ ਵਾਲੀ ਲਿਖੀ ਜਾਵੇ ਗੀਤ ਨੀ, ਭਾਨਰੇ ਦੇ ਹਾਣੀ ਨਾਲ ਪੈ ਗਈ ਐ ਪ੍ਰੀਤ ਨੀ। ਲਾਵ ਹੀਰੇ ਦਾ ਨੀ ਉਹ ਚੱਲਾ, ਮੈਂ ਘਰੇ ਬੈਠੀ ਪਿਆਰ ਕੁੜੀਓ।
ਮੈਂ ਹੁਣ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ, ਨੀ ਉਹ ਪੀ ਵੀ ਗਿਆਰਾਂ ਵਾਲਾ ਜੱਟ ਤਾਂ ਕੱਢ ਦਿੰਦਾ ਫੈਰ ਕੁੜੀਓ। ਹਾਂਜੀ ਬਸ।
ਕਿਆ ਬਾਤ ਹੈ ਮਿੱਤਰੋ, ਬਹੁਤ ਹੀ ਸੋਹਣੀ ਘੈਂਟ ਆਵਾਜ਼ ਹੈਗੀ। ਤੇ ਦੋਸਤੋ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਇਹਨਾਂ ਦਾ ਨੰਬਰ ਵੀ ਜਿਹੜਾ ਹਨਾ ਇਹਦੇ ਉੱਤੇ ਸਕਰੀਨ ਤੇ ਚਲਾਵਾਂਗੇ। ਸੋ ਜੇ ਕੋਈ ਵੀ ਭਰਾ ਹਨਾ ਇਹਨਾਂ ਦਾ ਕੋਈ ਗਾਣਾ ਕਰਵਾ ਸਕਦਾ ਤਾਂ ਬਾਈ ਜਰੂਰ ਕਰਵਾਇਓ। ਅ, ਅੱਛਾ ਜੀ, ਤੁਸੀਂ ਫਿਰ ਕਿੰਨਾਂ ਤੋਂ ਸਿੱਖਦੇ ਹੋਗੇ?
ਹਾਂਜੀ, ਸਿੱਖਿਆ ਅਸੀਂ ਕਰਦੇ ਹਾਂ ਵੀ ਮਤਲਬ ਕਿ ਘਰ ਵਾਲੇ, ਹਾਂ, ਘਰ ਵਾਲੇ ਤੋਂ।
ਅੱਛਾ, ਘਰਦਿਆਂ ਤੋਂ ਸਿੱਖਦੇ ਹੋ, ਠੀਕ ਆ। ਵੀ ਮਤਲਬ ਤੁਹਾਡੇ ਘਰ ਵਾਲੇ ਗਾਉਂਦੇ ਨੇਗੇ, ਠੀਕ ਆ।
ਹਾਂਜੀ।
ਤੇ ਅੱਗੇ ਕੋਈ ਗਾਣਾ ਆ ਰਿਹਾ ਫਿਰ ਤੁਹਾਡਾ ਕੋਈ?
ਹਾਂਜੀ, ਆਹੀ ਤਿਆਰ ਮਤਲਬ ਕਿ ਕਰਿਆ, ਬਾਕੀ ਇੱਕ ਡਿਊਟ ਕਰਾਂਗੇ ਜੀ।
ਅੱਛਾ ਅੱਛਾ, ਜਿਹੜਾ ਤੁਸੀਂ ਇਹ ਗਾਣਾ ਸਾਨੂੰ ਸੁਣਾ ਕੇ ਹਟੇ ਹੋ, ਇਹ ਤੁਹਾਡਾ ਖੁਦ ਦਾ ਲਿਖਿਆ ਹੋਇਆ ਜਾਂ ਕਿਸੇ ਦਾ ਪਹਿਲਾਂ ਗਾਇਆ ਹੋਇਆ?
ਹਾਂਜੀ। ਨਹੀਂ ਜੀ, ਆਪਣਾ ਲਿਖਿਆ ਹੋਇਆ ਜੀ।
ਅੱਛਾ, ਕਿੰਨੇ ਕੁ ਲਿਖੇ ਹੋਏ ਤੁਸੀਂ ਟੋਟਲ?
ਹਾਂਜੀ। ਮਤਲਬ ਕਿ ਹਜੇ ਤਾਂ ਇੱਕ ਹੀ ਲਿਖਿਆ, ਵੈਸੇ ਉਹ ਮਤਲਬ ਕਿ ਕਰੀ ਜਾਂਦੇ ਹਾਂ ਤਿਆਰੀ।
ਅੱਛਾ ਅੱਛਾ।
ਹਾਂਜੀ।
ਤੇ ਲਓ ਵੀ ਮਿੱਤਰੋ, ਕਮੈਂਟਾਂ 'ਚ ਹੁਣ ਤੁਸੀਂ ਦੱਸਣਾ ਵੀ ਇਹ ਕੁੜੀ ਨੇ ਗਾਣਾ ਕਿਹੋ ਜਿਹਾ ਮਤਲਬ ਲਿਖਿਆ, ਕਿ ਤੁਹਾਨੂੰ ਵਧੀਆ ਲੱਗਿਆ ਜਾਂ ਨਹੀਂ ਲੱਗਿਆ ਹਨਾ, ਇਹ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ। ਕੋਈ ਹੋਰ ਆਉਂਦਾ ਕੋਈ ਕਿਸੇ ਕਲਾਕਾਰ ਦਾ ਗੀਤ ਕੋਈ ਵੀ?
ਹਾਂਜੀ, ਕਲਾਕਾਰ ਦਾ ਨਹੀਂ, ਆਪਣਾ ਇੱਕ ਹੋਰ ਸੁਣਾ ਦਿੰਦੇ ਹਾਂ। ਖਾ ਕੇ ਦੁੱਧ ਮਲਾਈਆਂ ਵੇ ਨਿਤ ਯੋਗਾ ਕਸਰਤ ਕਰਦੀ, ਖਾ ਕੇ ਦੁੱਧ ਮਲਾਈਆਂ ਮੈਂ ਨਿਤ ਯੋਗਾ ਕਸਰਤ ਕਰਦੀ, ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ, ਮੈਂ ਪੰਜਾਬਣ ਜੱਟੀ ਵੇ ਪੱਬ ਬੋਚ ਬੋਚ ਕੇ ਤਰਦੀ।
ਹੂੰ
ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਹੱਟ ਪਿੱਛੇ ਚੱਲ ਫੇਰ ਮਿਲਾਂਗੇ, ਸੋਚੀ ਨਾ ਇਸ ਬਾਰੇ ਵੇ ਜੱਟਾਂ ਦੇ ਮੁੰਡਿਆ, ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਮੁੰਡਿਆ, ਲੈ ਦੂਰ ਦੂਰ ਨਜ਼ਾਰੇ ਵੇ ਜੱਟਾਂ ਦੇ ਕਾਕਿਆ।
ਹੂੰ ਕਿਆ ਬਾਤ ਹੈ। ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਠੀਕ ਆ। ਤੇ ਬਹੁਤ ਘੈਂਟ ਗਾਉਂਦੇ ਆਗੇ, ਠੀਕ ਆ। ਤੇ ਆਪਾਂ ਨੰਬਰ ਇਹਨਾਂ ਦਾ ਸਕਰੀਨ ਤੇ ਪਾਵਾਂਗੇ, ਜੇ ਕੋਈ ਵੀ ਭਰਾ ਦੁਬਾਰਾ ਫਿਰ ਮੈਂ ਦੱਸਣਾ ਚਾਹੁੰਦਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ, ਠੀਕ ਆ, ਆਵਾਜ਼ ਕਿਵੇਂ ਲੱਗੀ, ਗਾਣੇ ਕਿਵੇਂ ਲੱਗੇ, ਠੀਕ ਆ, ਤਾਂ ਕਿ ਆਪਾਂ ਨਵੇਂ ਤੋਂ ਨਵੇਂ ਕਲਾਕਾਰ ਤੁਹਾਨੂੰ ਮਿਲਾਉਂਦੇ ਰਹਿੰਦੇ ਆ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।